ਨਵੀਂ ਟੈਕਨੋਲੋਜੀ ਦੀ ਦਵਾਈ ਲੈ ਕੇ ਆਇਆ। ਜਾਪਾਨ ਨੇ ਇੱਕ ਨਵੀਂ ਮੈਡੀਸਿਨ ਤਿਆਰ ਕੀਤੀ ਆ। ਇਹ ਜੇ ਮੈਡੀਸਿਨ ਦੀ ਗੱਲ ਕਰਦੇ ਆ ਤਾਂ ਚਾਰ ਸਾਲ ਹੋ ਗਏ ਇਸ ਦਵਾਈ ਨੂੰ ਤਿਆਰ ਕੀਤੀ ਨੂੰ। ਪਹਿਲਾਂ ਇਹ ਜਾਨਵਰਾਂ ਤੇ ਟਰਾਈ ਕੀਤੀ, ਜਾਨਵਰਾਂ ਦੇ ਦੰਦ ਉੱਗੇ। ਹੁਣ ਇਹ ਬੰਦਿਆਂ ਤੇ ਦੋ ਹਜ਼ਾਰ ਚੌਵੀ ਸਤੰਬਰ ਮਹੀਨੇ ਤੋਂ ਲੈ ਕੇ ਅਗਸਤ ਦੋ ਹਜ਼ਾਰ ਪੱਚੀ ਤੱਕ ਟਰਾਈ ਕੀਤੀ ਜਾਊਗੀ। ਇਸ ਦੇ ਨਾਲ ਹੋਵੇਗਾ ਕਿ ਜਿਨ੍ਹਾਂ ਬੰਦਿਆਂ ਦੇ ਦੰਦ ਨਹੀਂ ਹੈਗੇ, ਉਹਨਾਂ ਬੰਦਿਆਂ ਦੇ ਦੰਦ ਉੱਗ ਜਾਣਗੇ। ਜਾਪਾਨ ਦੀ ਜਿਹੜੀ ਹੈ ਤੋਰੇਗਮ ਬਿਓ ਫਾਰਮਾ ਤੇ ਯੂਨੀਵਰਸਿਟੀ ਜਿਹੜੀ ਕਯੋਟੋ ਦੀ ਆ, ਉਹਨਾਂ ਨੇ ਇਸ ਦਵਾਈ ਨੂੰ ਬਣਾਇਆ। ਇਹ ਕਹਿੰਦੇ ਆ ਜੀ ਦੰਦਾਂ ਨੂੰ ਤੁਹਾਡੇ ਨੂੰ ਦੁਬਾਰਾ ਉਗਾਇਆ ਜਾਊਗਾ। ਕਹਿਣ ਦਾ ਭਾਵ ਕੀ ਹੈ ਜੀ ਕਿ ਜਦੋਂ ਬੱਚੇ ਦੇ ਦੰਦ ਟੁੱਟ ਜਾਂਦੇ ਆ, ਦੁਬਾਰਾ ਦੰਦ ਉੱਗਦੇ ਆ ਤੇ ਉਸ ਤੋਂ ਬਾਅਦ ਦੁਬਾਰਾ ਕਦੇ ਆਉਂਦੇ ਹੀ ਨਹੀਂ। ਇਹ ਕਾਰਨ ਹੁੰਦਾ ਸਾਡੇ ਸਰੀਰ 'ਚ ਇੱਕ ਪ੍ਰੋਟੀਨ ਹੁੰਦਾ ਜਿਸ ਦਾ ਨਾਮ ਆ U S A G minus one. ਇੱਕ ਐਸਾ ਪ੍ਰੋਟੀਨ ਆ ਕਿ ਦੁਬਾਰਾ ਦੰਦਾਂ ਨੂੰ ਉੱਗਣੇ ਹੀ ਨਹੀਂ ਦਿੰਦਾ। ਹੁਣ ਇਹ ਜਿਹੜੀ ਦਵਾਈ ਹੋਵੇਗੀ ਇਸ ਪ੍ਰੋਟੀਨ ਨੂੰ ਹੀ ਬੰਦ ਕਰ ਦੋਗੀ ਤੇ ਇਹਦੇ ਨਾਲ ਕੀ ਹੋਣਾ ਕਿ ਦੰਦ ਦੁਬਾਰਾ ਉੱਗਣਗੇ। ਇਸ ਕਰਕੇ ਜਿੰਨੇ ਮਰਜ਼ੀ ਦੰਦ ਭੰਨੋ, ਜਿੰਨੇ ਮਰਜ਼ੀ ਦੰਦ ਭਨਾਓ, ਜਿੰਨੇ ਮਰਜ਼ੀ ਦੰਦ ਉਗਾਓ, ਤੇ ਨਾਰਾ ਇਹਨਾਂ ਦਾ ਇਹੀ ਹੋਊਗਾ, ਵੈਸੇ ਭੰਨੋ ਤਾਂ ਕਿਸੇ ਦੇ ਨਾ, ਪਰ ਜੇ ਅਚਾਨਕ ਕਿਸੇ ਦੇ ਦੰਦ ਟੁੱਟ ਜਾਂਦੇ ਆ, ਤੁਹਾਡੇ ਕੋਲ ਗਲਤੀ ਹੋਈ, ਤਾਂ ਇਹ ਦਵਾਈ ਲੈ ਕੇ ਦੇ ਕੇ ਉਸ ਦੇ ਦੰਦ ਦੁਬਾਰਾ ਉਗਾ ਸਕਦੇ ਹੋ। ਨਵੇਂ ਦੰਦ ਲਵਾਉਣ ਦੀ ਫਿਰ ਲੋੜ ਨਹੀਂ ਪੈਣੀ, ਕਿਉਂਕਿ ਜਦ ਪਹਿਲਾਂ ਹੀ ਕੁਦਰਤੀ ਦੰਦ ਉੱਗ ਜਾਣਗੇ ਫਿਰ ਭਾਵੇਂ ਦੰਦਾਂ ਨਾਲ ਖਿੱਚੋ ਟਰੈਕਟਰ, ਚਾਹੇ ਖਿੱਚੋ ਜਹਾਜ਼ ਜਾਂ ਫਿਰ ਪਾੜਿਓ ਗੰਨੇ, ਇੰਨੀ ਤਾਕਤ ਹੋਣਗੀ ਹੋਵੇਗੀ ਨੈਚੁਰਲੀ ਕੁਦਰਤੀ ਦੰਦਾਂ ਦੇ ਵਿੱਚ। ਅੱਛਾ, ਤੀਹ ਇਹਦੇ ਲਈ ਰਿਕੁਆਇਰਮੈਂਟ ਕੀ ਹੈ ਜੀ? ਦੇਖੋ, ਰਿਕੁਆਇਰਮੈਂਟ ਆ ਤੁਸੀਂ ਤੰਦਰੁਸਤ, ਤੀਹ ਤੋਂ ਚੌਂਹਠ ਸਾਲ ਤੁਹਾਡੀ ਉਮਰ, ਘੱਟ ਤੋਂ ਘੱਟ ਇੱਕ ਦੰਦ ਤੁਹਾਡਾ, ਦਾੜ ਤੁਹਾਡੀ ਇੱਕ ਘੱਟ ਹੋਣੀ ਚਾਹੀਦੀ ਹੈ। ਦਾੜ ਹੈ ਨਹੀਂ ਇੱਕ, ਦੰਦ ਹੈ ਨਹੀਂ ਇੱਕ, ਕੋਈ ਚੱਕਰ ਨਹੀਂ ਜੀ। ਤੀਹ ਤੋਂ ਚੌਂਤੀ ਸਾਲ ਉਮਰ ਆ, ਤੀਹ ਤੋਂ ਚੌਂਹਠ ਸਾਲ ਉਮਰ ਆ, ਗੋਲੀ ਖਾਓ, ਦੰਦ ਦਾੜ ਉਗਾਓ। ਜਦੋਂ ਪਤਾ ਲੱਗ ਗਿਆ ਕਿ ਇਹ ਜਿਹੜੀ ਇਹ ਜੋ ਮੈਡੀਸਿਨ ਹੈ, ਇਹ ਜੋ ਦਵਾਈ ਹੈ, ਇਹਨਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੋਵੇਗੀ, ਫਿਰ ਕੀ ਕਰਨਾ ਤਾਂ ਦੋ ਤੋਂ ਸੱਤ ਸਾਲ ਦੇ ਜਿਹੜੇ ਬੱਚੇ ਉਹਨਾਂ ਨੂੰ ਵੀ ਦਿੱਤੇ ਜਾਣਗੇ ਦੰਦ। ਸ਼ਰਤ ਇਹ ਹੋਊਗੀ ਜਿਹੜੇ ਦੋ ਤੋਂ ਸੱਤ ਸਾਲ ਦੀ ਉਮਰ ਤੱਕ ਬੱਚੇ ਦੇ ਦੰਦ ਨਹੀਂ ਆਏ ਉਹ ਕੱਢਣ ਦੇ ਲਈ ਬਹੁਤ ਸਾਰੇ ਬੱਚੇ ਜਿਨ੍ਹਾਂ ਦੇ ਚਾਰ ਦੰਦ ਆਉਂਦੇ ਹੀ ਨਹੀਂ ਜਨਮ ਤੋਂ ਬਾਅਦ, ਉਹਨਾਂ ਦੇ ਦੰਦਾਂ 'ਚ ਪ੍ਰੋਬਲਮ ਹੁੰਦੀ ਹੈ। ਕਿਸੇ ਕਿਸੇ ਬੱਚੇ 'ਚ ਇਹ ਪ੍ਰੋਬਲਮ ਆ ਜਾਂਦੀ ਹੈ, ਸਾਰਿਆਂ 'ਚ ਨਹੀਂ, ਕਿਸੇ ਕਿਸੇ 'ਚ, ਤੇ ਉਹਨਾਂ ਦੇ ਦੰਦ ਉਗਾਏ ਜਾਣਗੇ। ਤੇ ਇਹ ਵੀ ਦੱਸਿਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਇੱਕ ਪਰਸੈਂਟ ਬੰਦੇ ਆ ਜਿਨ੍ਹਾਂ ਨੂੰ ਦੰਦਾਂ ਦੀ ਪ੍ਰੋਬਲਮ ਆ, ਕਿਸੇ ਦੇ ਦੰਦ ਹੈ ਨਹੀਂ, ਕਿਸੇ ਦੇ ਦੰਦ ਕਢਾ ਤੇ ਜਾਂ ਕਿਸੇ ਵੀ ਤਰ੍ਹਾਂ। ਤੇ ਇਹ ਤੇ ਉਸ ਤੋਂ ਬਾਅਦ ਜ਼ੀਰੋ ਪੁਆਇੰਟ ਇੱਕ ਪਰਸੈਂਟ ਪੂਰੀ ਦੁਨੀਆ ਦੇ ਵਿੱਚ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੂੰ ਓਲੀਗੋਡੋਂਟੀਆ ਆ। ਕਹਿਣ ਦਾ ਮਤਲਬ ਕਿ ਉਹਨਾਂ ਦੇ ਛੇ ਜਾਂ ਛੇ ਤੋਂ ਵੱਧ ਦੰਦ ਹੀ ਨਹੀਂ ਹੈਗੇ। ਇਹ ਸਭ ਕੁਛ ਹੁਣ ਜਿਹੜਾ ਖਤਮ ਕੀਤਾ ਜਾਣਾ ਜੀ ਕਾਤਸੂ ਤਕਾਹਾਸ਼ੀ ਜਿਹੜਾ ਕਯੋਤੋ ਯੂਨੀਵਰਸਿਟੀ ਆ ਉਹਨਾਂ ਨਾਲ ਰਲ ਕੇ। ਤੇ ਦੇਖਦੇ ਹਾਂ ਜੀ ਕੀ ਹੁੰਦਾ। ਇਹ ਕਹਿੰਦੇ ਕਿ ਅਸੀਂ ਹਰ ਉਸ ਬੰਦੇ ਦੀ ਹੈਲਪ ਕਰਨ ਦੇ ਲਈ ਦਵਾਈ ਬਣਾਈ ਹੈ ਜਿਸ ਦੇ ਦੰਦ ਨਹੀਂ ਹੈਗੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼ਨੀਵਾਰ ਨੂੰ ਅਸੀਂ ਇੱਕ ਪੋਡਕਾਸਟ ਕਰਦੇ ਹਾਂ। ਇਸ ਸ਼ਨੀਵਾਰ ਦਿਨ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਨਵੀਂ ਪੋਡਕਾਸਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜੀਵਨ ਬੀਮੇ ਬਾਰੇ, ਰੋਡ ਐਕਸੀਡੈਂਟ ਬਾਰੇ, ਕਲੇਮ ਕਰਨਾ ਹੋਵੇ, ਇੰਸ਼ੋਰੈਂਸ ਵਗੈਰਾ, ਇਹਦੇ ਉੱਤੇ ਅਸੀਂ ਵੀਡੀਓ ਬਣਾਵਾਂਗੇ ਜਾਂ ਫਿਰ ਇੱਕ ਹੋਰ ਏਜੰਟਾਂ ਦਾ ਕੇਸ ਲੈ ਕੇ ਆਵਾਂਗੇ। ਦੇਖਦੇ ਹਾਂ ਜੀ ਜਿਹੜਾ ਵੀ ਦੋਨਾਂ ਪੋਡਕਾਸਟਾਂ ਦੇ ਵਿੱਚੋਂ ਆਪਣਾ ਟਾਈਮ ਹੋਇਆ ਨਾ, ਦੋਨਾਂ ਦੇ ਵਿੱਚੋਂ ਤੁਹਾਨੂੰ ਨਾਲ ਪੋਡਕਾਸਟ ਸ਼ੇਅਰ ਕੀਤੀ ਜਾਊਗੀ। ਇਸ ਕਰਕੇ ਦਿਨ ਸ਼ਨੀਵਾਰ ਸ਼ਾਮ ਨੂੰ ਅੱਠ ਤੋਂ ਨੌ ਵਜੇ ਸਾਡੇ ਨਾਲ ਲਾਈਵ ਜ਼ਰੂਰ ਹੋਇਓ ਤੇ ਕਾਲਿੰਗ ਦਾ ਸਿਸਟਮ ਵੀ ਕੀਤਾ ਜਾਵੇਗਾ ਕਿ ਤੁਸੀਂ ਲਾਈਵ ਕਾਲ ਵੀ ਕਰ ਸਕਦੇ ਹੋਵੋਗੇ। ਇਸ ਕਰਕੇ ਆਪਣੇ ਸਵਾਲ ਰੱਖਿਓ ਤਿਆਰ ਜੀ।